ਨੇ ਵੀ ਉਹ ਤੁਸੀਂ ਕਹਿੰਦੇ ਵੀ ਟਰਾਲੀ 'ਚ ਬੱਜਿਆ ਹਾਂ ਟਰਾਲੀ 'ਚ ਬੱਜੀ ਹੋਈ ਹੈ ਇੱਕ ਮੁੰਡਾ ਕਹਿੰਦਾ ਉਹ ਕਹਿੰਦਾ ਪਹਿਲੇ ਡੇਪਰ ਤੇ ਬੱਜਿਆ ਫਿਰ ਟਰਾਲੀ 'ਚ ਬੱਜਿਆ ਟਰਾਲੀ 'ਚ ਬੱਜਿਆ ਮੁੜ ਕੇ ਆ ਕੇ ਗਾਂਹਾਂ ਆ ਕੇ ਨਾ ਫਿਰ ਮੈਂ ਵੀ ਤੁਰਿਆ ਆਉਣਾ ਹੁੰਦਾ ਜਦੋਂ ਉਹ ਸੱਸਾ ਤੇ ਤੁਸੀਂ ਗੱਡਾ ਇਹ ਪਰਿਆ ਹੋਇਆ ਖਾਲੀ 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 ਗੱਡੀ ਖਾਲੀ ਹਾਂਜੀ ਲੁਧਿਆਣੇ ਜਾ ਰਹੇ ਸੀ ਜਾਂ ਆ ਰਹੇ ਸੀ ਨਹੀਂ ਇੱਧਰੋਂ ਆ ਗਏ ਮਾਸੀਵਾੜੇ ਨੂੰ ਅੱਛਾ ਜੀ ਰੇਤਾ ਭਰਨ ਆ ਰਹੇ ਨਹੀਂ ਨਹੀਂ ਰੇਤਾ ਨਹੀਂ ਗੱਜਰੀ ਨਹੀਂ ਜਣੇ ਉਹ ਇਹ ਕਿੱਥੇ ਆਪਣੀ ਵਿਹਾਰਸ ਆਪਣੀ ਅਮਰਸਾਪੁਰ ਗੱਡੀ ਆਪਣੀਆਂ ਜਾਂ ਤੁਸੀਂ ਕਿਹੜੀ ਚਲਾ ਰਹੇ ਹੋ ਆਪਣੀਆਂ ਦੀਆਂ ਗੱਡੀਆਂ ਕੰਪਨੀ ਦੀ ਗੱਡੀ ਕਿਹੜੀ ਕੰਪਨੀ ਉਹ ਐਚਪੀਆਰ ਸੀ ਹੈਂ ਐਚਪੀਆਰ ਸੀ ਕੀ ਕੰਮ ਹੈ ਇਹਨਾਂ ਦਾ ਬਜਰੀ ਦਾ ਇਹੋ ਹੀ ਬਜਰੀ ਦਾ ਕੰਮ ਹੈ ਬਜਰੀ ਦਾ ਹੀ ਹੈ ਤੇ ਆ ਬਾਈ ਜੀ ਇਹ ਮੌਕੇ ਤੇ ਬਾਈ ਜੀ ਮੈਂ ਮੌਕੇ ਤੇ ਸੀਗਾ ਹਾਂਜੀ ਮੈਂ ਤੇ ਬਰਾਬਰ ਆ ਰਿਹਾ ਸੀਗਾ ਹਾਂਜੀ ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ ਹਾਂਜੀ ਤੇ ਬੇਟੀ ਆਪਣੇ ਕਿਸੇ ਨੌਨ ਦੇ ਨਾਲ ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ। ਇਹ ਸਕੂਲ ਤੋਂ ਆਰੀ ਸੀਗੀ ਤੇ ਪਿੱਛੇ ਬੈਠੀ ਸੀਗੀ। ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ। ਤਾਂ ਜਿਹੜੀ ਬੇਟੀ ਸੀਗੀ ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ ਜਾਨੀ ਕਿ ਸੱਜੇ ਪਾਸੇ ਗਿਰ ਗਈ ਆ ਬੇਟੀ। ਹਾਂਜੀ। ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ ਜਿਹੜਾ ਸਕੂਟਰਸਾਈਕਲ ਚਲਾ ਰਿਹਾ ਸੀਗਾ ਉਹ ਦੂਸਰੀ ਸਾਈਡ ਗਿਰ ਗਿਆ। ਉਹਦਾ ਬਚਾਅ ਹੋ ਗਿਆ। ਹਾਂਜੀ। ਔਰ ਇਹ ਜਿਹੜੀ ਬੇਟੀ ਸੀਗੀ ਇਹਦੇ ਸਿਰ ਦੇ ਉੱਤੇ ਸੀ ਇਹ ਟਰਾਲੇ ਵਾਲੇ ਨੇ ਆਪਣਾ ਟਿਪਰ ਲੰਗਾ ਦਿੱਤਾ ਮੈਨੂੰ ਔਰ ਉਹਦੇ ਟਾਇਰ ਦੇ نیچے ਉਹਦਾ ਸਿਰ ਔਣ ਕਰਕੇ ਉਹ ਮੌਕੇ ਤੇ ਹੀ ਬੱਚੀ ਬੱਚੀ ਕਿ ਬੱਚੀ ਦੀ ਉਮਰ ਕਿੰਨੀ ਹੈ ਬੇਟੀ ਆ ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ ਉਹ ਵੀ ਇੱਥੇ ਸੈਕ੍ਰੇਟ ਹਾਰਟ ਸਕੂਲ ਚ ਪੜਦੀ ਹੈ 5th ਸਟੈਂਡਰਡ ਅੱਛਾ ਤੁਹਾਡਾ ਕੀ ਨਾਮ ਹੈ ਇਹਦਾ ਨਾਮ ਜਸਜੀਤ ਸਿੰਘ ਗਿੱਲ ਹੈ ਤੇ ਰਿਆਸ਼ ਕਿੱਥੋਂ ਹੈ ਰਹਿਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਮੇਰਾ ਪਮਾਗਾ ਤੁਸੀਂ ਮੌਕੇ ਤੇ ਇਹ ਚੀਜ਼ ਦੇਖੀ ਮੈਂ ਬਿਲਕੁਲ ਮੌਕੇ ਤੇ ਆਇਆ ਹਾਂ ਬਸ ਆਈ ਫਿਟਨੈਸ ਐਂਡ ਬਿਸ ਠੀਕ ਹੈ ਔਰ ਉਹ ਪੰਜਵੀਂ ਚੜ੍ਹਦੀ ਸੀਗੀ ਉਹਦਾ ਨਾਮ ਮੈਨੂੰ ਪਤਾ ਲੱਗਿਆ ਮੇਰੀ ਬੇਟੀ ਨੇ ਘਰੇ ਜਾ ਕੇ ਫੋਨ ਕੀਤਾ ਉਹਨਾਂ ਨੂੰ ਜਦ ਹੀ ਪਤਾ ਲੱਗਿਆ ਤਾਂ ਉਹਨਾਂ ਉਹਆ ਸੀਗਾ ਜ਼ੋਆ ਬੈਂਸ ਜੀ ਫਿਫਥ ਸਟੈਂਡਰਡ ਦੀ ਬੇਟੀ ਸੀਗੀ ਔਰ ਇਹਦੇ ਵਿੱਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ ਇਸੇ ਦੀ ਗਲਤੀ ਹੈ ਇਹਨੇ ਕਾਲੀ ਚੇ ਕੰਮ ਕੀਤਾ ਵਾ ਥੈਂਕ ਯੂ ਕੀ ਨਾਮ ਆ ਬ੍ਰਦਰ ਆਪਣਾ ਮੇਰਾ ਸਰੇਂਦਰ ਪਾਲ ਹੈ ਜੀ ਹੈਂ ਸਰੇਂਦਰ ਪਾਲ ਕਿਹੜੇ ਪਿੰਡ ਤੋਂ ਸਮਰਾਲੇ ਤੋਂ ਸਮਰਾਲੇ ਤੋਂ ਇਹ ਟਰਾਲੀ ਚ ਕੀ ਭਰਿਆ ਥੋੜੀ ਹੈ ਜੀ ਕੁੜੀ ਜੀ ਕਿੱਥੋਂ ਲੈ ਕੇ ਆ ਰਹੇ ਸੀ? ਇਹ ਹੋਰ ਹੀ ਪ੍ਰਿਥੀਪੁਰ ਤੋਂ ਆਕੀ। ਪ੍ਰਿਥੀਪੁਰ ਤੋਂ। ਹਾਂਜੀ। ਇੱਧਰ ਕਿੱਥੇ ਜਾ ਰਹੇ ਸੀ ਬਈ? ਇਹ ਚਾਹਲਾ ਮੰਦਰ ਚੱਲੀ ਸੀ ਗਊਸ਼ਾਲੇ ਚਾਹਲਾ। ਨਹੀਂ ਫਿਰ ਚਾਹਲਾ ਨੂੰ ਤਾਂ ਉਧਰੋਂ ਪਰਲੇ ਪਾਸੇ ਲੰਘ ਜਾਣਾ ਸੀ ਤੁਸੀ। ਕਿੱਧਰ ਜੀ? ਆਹਾ ਪੱਟੀਆਂਵਾਲ ਦੀ ਗੜੀ ਤੇ ਪੁਲ ਤੇ। ਨਹੀਂ ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨਹੀਂ ਐ ਇਹ ਚ। ਅੱਛਾ ਇਹ ਫਿਰ ਕਟਨਾ ਕੇ ਮੈਂ ਵਾਪਰੀ ਐ ਥੋੜਾ ਜਿਹਾ ਦੱਸੋ। ਮੈਂ ਸੋ ਲੈ ਸਾਈਡ 'ਚ ਲਈ ਆ ਰਿਹਾ ਸੀਗਾ ਮੋਟਰਸਾਈਕਲ ਵਾਲਾ ਵੀ ਆਹ ਕੋਵਰਟੇ ਕਰ ਆ ਰਿਹਾ ਸੀ ਪਿੱਛੇ ਟਿਫਰ ਵਾਲਾ ਆ ਰਿਹਾ ਸੀਗਾ। ਹੂੰ। ਕਿਪਰਾ ਜਾਂ ਮੂਰੇ ਗ ਅੰਧਾ ਨੂੰ ਮੋੜ ਲਿਆ ਤੇ ਟਿਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ ਇਹ ਕਿਵੇਂ ਆ ਗਿਆ ਵਿੱਚ ਇਹ ਜਦੋਂ ਟਿਪਰ ਵੱਜਿਆ ਮੋੜਿਆ ਉਹਨੇ ਟਿਪਰ ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਇਸ ਟਰਾਲੀ ਨੇ ਮੈਂ ਫਿਰ ਰੋਕ ਲਿਆ ਆਪਣਾ ਯਾਨੀ ਕੁੜੀ ਦੇ ਉਹਦੇ ਟਿਪ ਦਾ ਟਾਇਰ ਛੱਡ ਗਿਆ ਜਿਹੜਾ ਬੱਚਾ ਕੁੜੀ ਜਿਹੜਾ ਟਾਇਰ ਛੜਿਆ ਉਹ ਟਿਪਰ ਦਾ ਹਾਂ ਟਿਪਰ ਦਾ ਉਹ ਮੈਂ ਦੇਖਿਆ ਛੱਡਦਾ ਤੁਹਾਡੀ ਫਿਰ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ ਵੱਜ ਕੇ ਇੱਧਰ ਆਇਆ ਹਾਂ ਵੱਜ ਕੇ ਵਿੱਚ ਨੂੰ ਵੜ ਗਿਆ ਆ ਓਵਰਟੈਕ ਕਰ ਰਹੇ ਸੀ ਟਰਾਲੀ ਨੂੰ ਹੂੰ ਮੇਰਾ ਨਾਮ ਬੀਜੇ ਕੁਮਾਰ ਜੀ ਅਗਰ ਐਕਸੀਡੈਂਟ ਹੋਇਆ ਜੀ ਜਿਹੜਾ ਉਹ ਲੜਕੀ ਦਾ ਜੀ ਕੀ ਥੋੜੀ ਕੀ ਲੱਗਦੀ ਸੀ ਜੀ ਕੀ ਨਾ ਨਹੀਂ ਮੇਰੀ ਤੇਜ਼ੀ ਲੱਗ ਕੋਤੀ ਲੱਗਦੀ ਹੈ ਜੀ ਕਿਵੇਂ ਇਹ ਘਟਨਾ ਬਾਬੇ ਥੋੜਾ ਦੱਸੋ ਅਸੀਂ ਸਕੂਟ ਉਤਟੀ ਵਿਲੇ ਆ ਰਹੇ ਸੀਗੇ ਜੀ ਰਵੀਦਾਸ ਗੁਰਦੁਆਰੇ ਦੇ ਕੋਲ ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ ਉਧਰ ਟਿਪਰ ਆ ਗਿਆ ਜੀ ਟਿਪਰ ਵੱਜਿਆ ਮੇਰੇ ਵਿੱਚ ਜੀ ਤੇ ਪਰ ਵੱਜ ਕੇ ਗੁੜੀਆਂ ਮੂੰਹ ਭਾਨੇ ਗਿਰ ਵੀ ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ ਮੇਰਾ ਮੋਟਰਸਾਈਕਲ ਲਈ ਥੱਲੇ ਚਲੇ ਗਿਆ ਜੀ ਗੁੜੀਆਂ ਦੀ ਕਿੰਨੀ ਉਮਰ ਹੈ ਉਮਰ 12 ਸਾਲ ਦੀ ਹੈ ਗੁੜੀਆਂ ਦੀ ਤੁਸੀਂ ਗੁੜੀਆਂ ਨੂੰ ਲੈ ਕੇ ਕਿੱਥੋਂ ਆ ਰਹੇ ਸੀ ਸਕੂਲ ਤੋਂ ਆ ਰਹੇ ਸੀ ਸੈਕੰਡਰੀ ਸਕੂਲ ਤੋਂ ਇਹ ਕਿੰਨੇ ਕ ਬਜੇ ਦੀ ਘਟਨਾ ਹੈ 3 ਵਜੇ 3 ਵਜੇ ਛੁੱਟੀ ਹੁੰਦੀ ਹੈ ਸਕੂਲਾਂ ਜੀ ਮੌਕੇ ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ ਉੱਥੇ ਤਾਂ ਬਤਾਓ ਉਹ ਵੰਡੀ ਨੂੰ ਲੈ ਕੇ ਲੱਗੇ ਆਇਆ ਸੜਕੀ ਤੇ ਕਿੰਨੀ ਏਸੀ ਕੁੜੀ ਦਾ ਕੀ ਨਾਮ ਸੀਗਾ ਜੀ ਜੋਆ ਪੈਂਸੀ ਕੁੜੀ ਦਾ ਨਾਮ ਜੀ ਇਸ ਟਾਈਮ ਬੱਚਾ ਕਿੱਥੇ ਹੈ ਜੀ ਬੱਚਾ ਸਿਵਲ ਹਸਪਤਾਲ ਚਾਲ ਚੱਲੇ ਬੱਚਾ ਠੀਕ ਹੈ ਨਹੀਂ ਡੱਟ ਹੋ ਗਈ ਉਹਦੀ ਡਾਕਟਰ ਕੀ ਨਾਮ ਹੈ ਮੇਰੇ ਨਾਲ ਡਾਕਟਰ ਸ਼ਰਵਨ ਹੈ ਡਾਕਟਰ ਸਾਹਿਬ ਇੱਕ ਐਕਸੀਡੈਂਟ ਕੇਸ ਹੋਇਆ ਜੀ ਹਾਂ ਕੀ ਕੀ ਸੀਗਾ ਜੀ 11 ਸਾਲ ਦੀ ਕੁੜੀ ਸੀ ਸੈਕਰੀਟਰੀ ਕੌਨਨ ਸਕੂਲ ਚ ਪੜ੍ਹਦੀ ਸੀ ਇਹਦੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ ਤੇ ਆ ਰਹੇ ਸੀ ਤੇ ਪਿੱਛੋਂ ਕੋਈ ਟੈਪਰ ਆਇਆ ਤੇ ਉਹ ਨਾਲ ਟਕਰਾ ਕੇ ਟਰੱਕ ਵਾਲ ਨੂੰ ਦੇ ਕੇ ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ ਜਦ ਬੱਚੀ ਇੱਥੇ ਆਈ ਹੈ ਤਾਂ ਉਹਦੀ ਸਾਹ ਨਹੀਂ ਚੱਲਦੇ ਸੀ ਅਸੀਂ ਸੀਪੀਆਰ ਵਗੈਰਾ ਦਿੱਤਾ ਪਰ ਸੀਪੀਆਰ ਤੋਂ ਬਾਅਦ ਵੀ ਪੇਸ਼ੈਂਟ ਐਨਾ ਹੈਡ ਇਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ ਸਿਰ ਸਿਰ ਪੂਰਾ ਪਿੱਚ ਗਿਆ ਪਿਆ ਤਾਂ ਉਸ ਤੋਂ ਬਾਅਦ ਅਸੀਂ ਆਲਮੋਸਟ ਸੀਪੀਆਰ ਦੇਣ ਤੋਂ ਬਾਅਦ ਉਹਨੂੰ ਡਿਕਲੇਰਡ ਡੈਡ ਕਰਤਾ ਕਿਥੇ ਦੇ ਰਹਿਣ ਵਾਲੇ ਨੇ ਤੇ ਮਛਵੜੀ ਸਾਹਿਬ ਦੀ ਨੇ ਕ੍ਰਿਸ਼ਨਾਪ uri ਮਰ ਲਿਆ ਤੇ ਉਸ ਸਮੇਂ ਦੇ ਗ੍ਰੈਂਡਫਾਦਰ ਉਹ ਠੀਕ ਨੇ ਕਿ ਉਹਨਾਂ ਦੇ ਵੀ ਛੋਟ ਵਗੈਰਾ ਆਈਆਂ ਕਿ ਗ੍ਰੈਂਡਫਾਦਰ ਦੇ ਗ੍ਰੈਂਡਫਾਦਰ ਦੁੱਧੀ ਸਾਈਡ ਗਿਰਗੇਸੀ ਟਰੈਕਟਰ ਤੋਂ ਤੇ ਉਹਨਾਂ ਦੇ ਘੱਟ ਛੋਟਾ ਆਈਆਂ ਨੇ ਥੋੜੇ ਦੇ ਹੱਥ ਪੈਰਾਂ ਤੇ ਬਟ ਕੋੜੀ ਟਰੈਕਟਰ ਐਕਸੀਡੈਂਟ ਹੋ ਗਿਆ ਸੀ ਤਾਂ ਟਰੈਕਟਰ ਉਤੋਂ ਲੰਘ ਗਿਆ ਤੇ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ सबसक्राइब करना ना भूलो बेल आईकोन भी ऑन कर दो ताकि जो भी नमी तो नमी कोई न्यूज अपलोड करिए तो नोटे तो तक जल्द तो जल्द पहुंच जाए सबसक्राइब सब्सक्राइब कल्याण टीवी